ਦੇਰ ਰਾਤ ਹੋਏ ਸੜਕੀ ਹਾਦਸੇ 'ਚ ਬਚ ਗਈ ਮਹਿੰਦਰਾ ਪਿਕਅਪ ਚਾਲਕ ਦੀ ਜਾਨ। ਮਿਲੀ ਜਾਣਕਾਰੀ ਅਨੁਸਾਰ ਕੀਰਤਪੁਰ ਸਾਹਿਬ ਮਨਾਲੀ ਰੋਡ ਦੇ ਜਦੋਂ ਇੱਕ ਸਬਜ਼ੀ ਦੀ ਭਰੀ ਮਹਿੰਦਰਾ ਪਿਕਅਪ ਮਾਰਗ ਉੱਪਰ ਜਾ ਰਹੀ ਸੀ ਤਾਂ ਪਿੱਛੋਂ ਇੱਕ ਬੜੀ ਤੇਜ਼ੀ ਨਾਲ ਆ ਰਹੇ ਟਰੱਕ ਕੰਟੇਨਰ ਨੇ ਉਸ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਦੇ ਚਲਦਿਆਂ ਪਿਕਅਪ ਬੁਰੀ ਤਰ੍ਹਾਂ ਮਾਰਗ ਤੋਂ ਥੱਲੇ ਜਾ ਪਲਟ ਗਈ।
ਮੈਂ ਆਪਣੀ ਲੈਣਾ ਮਜ਼ੇ ਨਾਲ ਚੱਲੇ ਆ।
ਇਸ ਹਾਦਸੇ ਵਿੱਚ ਜਿੱਥੇ ਇੱਕ ਪਿਕਅਪ ਬੁਰੀ ਤਰ੍ਹਾਂ ਨੁਕਸਾਨੀ ਗਈ, ਉੱਥੇ ਹੀ ਡਰਾਈਵਰ ਨੂੰ ਮਾਮੂਲੀ ਚੋਟਾਂ ਆਈਆਂ। ਤੁਸੀਂ ਸੁਣੋ ਇਸ ਮੌਕੇ ਕੀ ਕਿਹਾ ਪਿਕਅਪ ਚਾਲਕ ਨੇ ਤੇ ਮੌਕੇ ਤੇ ਮੌਜੂਦ ਵਿਅਕਤੀ ਨੇ। ਪੀਬੀ ਪ੍ਰਾਈਮ ਅਪਡੇਟ ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਵੀਰ ਜੀ ਦੇ पीछे चल रहा हुआ था ये बंदा जो परे परे गड्डी खड़ी है, देखो ये पीछे से इतनी रफ्तार में आया, पता नहीं कौन सा नशा किया हुआ है इसने। पीछे से आके इतना जोर से बीर जी को मारा। बीर जी चालीस की स्पीड में चले थे, मैं ही पीछे चालीस की स्पीड में चला हुआ था। पीछे तो आया, इतना जोर से मारा, देखो ये तो बीर जी अपने बच गए। इसने तो कई मार देने ने, पता नहीं केड़ा नशा किया केड़ा नहीं। ਇਹਦੇ ਡਰਾਈਵਰਾਂ ਨੂੰ ਤਾਂ ਲਾਇਸੈਂਸ ਰੱਦ ਹੋਣਾ ਚਾਹੀਦਾ।
ਭਾਈ ਯਾਰ ਗੱਡੀ ਖਤਮ ਕਰਤੀ, ਆਪਣਾ ਆਰਾਮ ਨਾਲ ਚੱਲੇ ਵੇ ਥੇ।
ਇਹਨਾਂ ਨੂੰ ਸਖਤ ਤੋਂ ਸਖਤ ਤੁਹਾਰੀ ਦਰਖਾਸਤ ਹੈ ਕਾਨੂੰਨ ਤੇ, ਇਹਨਾਂ ਨੂੰ ਤਾਂ ਇਹਦਾ ਲਾਇਸੈਂਸ ਰੱਦ ਕਰ ਲਿਆ ਜਾਏ।
भाई मैं लाहौल स्पीति दारचा से आ रहा था, चंडीगढ़ चंडीगढ़ जा रहा था।
कहाँ जा रहे थे? भाई, क्या हुआ है?
भाई मैं आराम से चला था अपनी साइड चालीस पैंतालीस की स्पीड पे, पीछे से वो कंटेनर आया, उसने पता नहीं कौन सा नशा किया, एकदम ही स्पीड में उठाई गाड़ी और साइड में कर दी।
वो कंटेनर पता है?
नहीं भाई, वो सामने बैठा है, उसने पता नहीं कौन सा नशा किया है।
ਜੀ ਇਹ।
ਜੀ ਸਰ, ਮੈਂ ਦਸ ਤੇਤੀ ਸਰਵਿਸ ਲਾਈਨ ਦਾ ਡਰਾਈਵਰ ਬੋਲ ਰਿਹਾ ਐਨ ਐਚ ਏ ਆਈ ਤੋਂ, ਅਤੇ ਇੱਥੇ ਸਾਡੇ ਚੈਨਲ ਨੰਬਰ ਦੋ ਪੁਆਇੰਟ ਦੋ ਸੌ ਅੱਸੀ 'ਤੇ ਐਕਸੀਡੈਂਟ ਹੋਇਆ। ਇੱਕ ਕੈਂਟਰ ਆਇਆ ਉੱਪਰੋਂ ਮਨਾਲੀ ਦੀ ਸਾਈਡ ਤੋਂ ਬਹੁਤ ਸਪੀਡ 'ਚ, ਅਤੇ ਉਹਦੇ ਅੱਗੇ ਇੱਕ ਛੋਟੀ ਪਿਕਅਪ ਜਾਂਦੀ ਸੀ, ਗੋਭੀ ਦੀ ਭਰੀ ਆ, ਉਹ ਆਰਾਮ ਨਾਲ ਜਾ ਰਿਹਾ ਸੀ। ਉਹ ਪਤਾ ਨਹੀਂ ਕੀ ਹੋਇਆ, ਇੰਨਾ ਜਾਣੀ ਕਿ ਓਵਰਫਲੋ ਹੋ ਗਿਆ ਸਪੀਡ ਉਹਦੀ ਕੈਂਟਰ ਦੀ, ਅਤੇ ਉਹਨਾਂ ਟੱਕਰ ਮਾਰੀ ਅਤੇ ਗੱਡੀ ਪਿਕਅਪ ਹੈ ਜਿਹੜੀ ਉਹ ਥੱਲੇ ਸੁੱਟੀ ਅਤੇ ਆਪਣੀ ਗੱਡੀ ਉਹਦੀ ਦੂਜੀ ਰੋਂਗ ਸਾਈਡ ਜਾ ਕੇ ਪਲਟ ਗਈ। ਬਾਕੀ ਜਾਨੀ ਮਾਲ ਨੁਕਸਾਨ ਕੋਈ ਨਹੀਂ ਹੈ, ਗੱਡੀਆਂ ਦਾ ਨੁਕਸਾਨ ਹੈ। ਬਾਕੀ ਕਾਰਵਾਈ ਕਰ ਰਹੇ ਆ, ਪੁਲਿਸ ਨੂੰ ਵੀ ਫੋਨ ਕਰਤਾ, ਇਤਲਾਹ ਕਰਤੀ ਅਤੇ ਥੋੜ੍ਹੀ ਦੇਰ 'ਚ ਪੁਲਿਸ ਵੀ ਪਹੁੰਚ ਜਾਏਗੀ।